ਅਕਾਲੀ ਦਲ ਨਾ ਪਹਿਲਾਂ ਖਤਮ ਹੋਇਆ, ਨਾ ਅਕਾਲੀ ਦਲ ਭਵਿੱਖ ਦੇ ਵਿੱਚ ਖਤਮ ਹੋਊਗਾ, ਕਿਉਂਕਿ ਸਾਡੇ ਬਜ਼ੁਰਗ ਯੋਧਿਆਂ ਦਾ ਖੂਨ ਡੁੱਲਿਆ ਵਾ ਉਸ ਅਕਾਲੀ ਦਲ ਦੇ ਲਈ। ਉੱਨੀ ਸੌ ਚੁਰਾਸੀ ਤੋਂ ਬਾਅਦ ਦਾ ਸੰਘਰਸ਼ ਜਿਹੜਾ ਸ਼ੁਰੂ ਹੋਇਆ, ਖਾੜਕੂ ਸੰਘਰਸ਼, ਸਿੱਖ ਸੰਘਰਸ਼ ਜਿਹੜਾ ਸ਼ੁਰੂ ਹੋਇਆ, ਉਹ ਨੌਜਵਾਨੀ ਦੇ ਨਾਲ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹਾਦਤ ਦਾ ਜਾਮ ਪੀਂਦੇ ਨੇ, ਸੈਂਤੀ ਸਾਲ ਦੀ ਉਮਰ ਸੀ। ਬਾਈ ਦੀਪ ਸਿੱਧੂ ਆਉਂਦੇ ਨੇ, ਨੌਜਵਾਨ ਸੀ। ਹੁਣ ਦੀ ਲੀਡਰਸ਼ਿਪ ਤੋਂ ਬਿਨਾਂ ਅਕਾਲੀ ਦਲ ਦਾ ਰਿਵਾਈਵ ਹੋਣਾ ਜ਼ਰੂਰੀ ਆ, ਕਿਉਂਕਿ ਪੰਜਾਬ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਪੰਜਾਬ ਦੀ ਦਿੱਲੀ ਦੇ ਨਾਲ ਕਦੇ ਨਹੀਂ ਬਣੀ। ਪੰਜਾਬ ਦੀ ਦਿੱਲੀ ਦੇ ਨਾਲ ਹਮੇਸ਼ਾ ਥਾਪੀਆਂ ਚੱਲੀਆਂ ਨੇ। ਹੁਣ ਜਿਹੜਾ ਬਾਗੀ ਧੜਾ ਸੁਖਬੀਰ ਬਾਦਲ ਉਹਨਾਂ ਤੋਂ ਬਾਗੀ ਹੋਇਆ ਖੜਾ, ਕਹਿੰਦੇ ਨੇ ਕਿ ਅਸੀਂ ਤਾਂ ਜੀ ਪੰਜਾਬ ਬਚਾਉਣਾ, ਅਸੀਂ ਨੇ ਅਕਾਲੀ ਦਲ ਬਚਾਉਣਾ। ਤਾਂ ਫਿਰ ਜਦੋਂ ਸਰਸੇ ਵਾਲੇ ਬਲਾਤਕਾਰੀ ਲੁੱਚੇ ਸਾਧ ਨੂੰ ਉੱਥੇ ਮਾਫੀਆਂ ਦਿੱਤੀਆਂ ਜਾ ਰਹੀਆਂ ਸੀ, ਉਸ ਸਮੇਂ ਤੁਹਾਡੀ ਜ਼ਬਾਨ ਨੂੰ ਕੀ ਹੋਇਆ ਸੀ? ਜਦੋਂ ਇਜ਼ਹਾਰ ਆਲਮ ਵਰਗੇ ਬੁੱਚੜ ਅਫਸਰਾਂ ਨੂੰ ਸਾਡੇ ਅਫਸਰ ਲਗਾਇਆ ਜਾ ਰਿਹਾ ਸੀ, ਸੁਮੇਧ ਸੈਣੀ ਵਰਗਿਆਂ ਨੂੰ ਸਾਡੇ ਅਫਸਰ ਲਗਾਇਆ ਜਾ ਰਿਹਾ ਸੀ, ਉਸ ਸਮੇਂ ਤੁਸੀਂ ਕਿਉਂ ਨਹੀਂ ਬੋਲੇ?
ਅਕਾਲੀ ਦਲ ਤਾਂ ਬਹੁਤ ਬਣੇ ਨੇ, ਹਨਾ? ਅਕਾਲੀ ਦਲ ਪਿੱਛੇ ਜੇ ਉੱਨੀ ਸੌ ਵੀਹ ਵੀ ਬਣਿਆ ਸੀਗਾ।
ਉਹ ਅਕਾਲੀ ਦਲ, ਉਹ ਸਾਡੀ ਲੀਡਰਸ਼ਿਪ ਅਕਾਲੀ ਦਲ ਦੀ ਨਹੀਂ ਹੋਏਗੀ। ਅਕਾਲੀ ਦਲ ਦੀ ਲੀਡਰਸ਼ਿਪ ਨਿਕਲੇਗੀ ਨੌਜਵਾਨੀ ਦੇ ਵਿੱਚ, ਕਿਉਂਕਿ ਜਦੋਂ ਵੀ ਕੋਈ ਇਨਕਲਾਬ ਆਇਆ, ਜਦੋਂ ਵੀ ਕੋਈ ਕ੍ਰਾਂਤੀ ਆਈ ਆ, ਕੋਈ ਵੀ ਲਹਿਰ ਉੱਠੀ ਆ, ਤਾਂ ਉਹ ਨੌਜਵਾਨੀ ਦੇ ਵਿੱਚ। ਜਿਹੜੇ ਬਜ਼ੁਰਗਾਂ ਨੇ ਕੰਮ ਪਿੱਛੇ ਕਰ ਲਏ, ਠੀਕ ਆ, ਉਹਨਾਂ ਦਾ ਧੰਨਵਾਦ ਆ, ਹੁਣ ਬਹਿ ਜਾਓ, ਨੌਜਵਾਨੀ ਨੂੰ ਕੰਮ ਕਰਨ ਦਿਓ। ਨੈਪੋਲੀਅਨ ਵਰਗਿਆਂ ਦੀ ਸੈਨਾਵਾਂ ਚੋਂ ਆ ਕੇ ਜਨਰਲ ਵੈਂਤੂਰਾ ਵਰਗੇ ਇੱਥੇ ਅਪਲਾਈ ਕੀਤਾ ਜਾਂਦਾ ਸੀ। ਪੰਜਾਬੀ ਗੁਰਮੁਖੀ ਦੇ ਟੈਸਟ ਹੁੰਦੇ ਸੀ, ਰਿਕਾਰਡ ਦੇ ਵਿੱਚ ਪਿਆ। ਪੰਜਾਬ ਇੱਕ ਕੰਟਰੀ ਸੀ। ਡੋਗਰਿਆਂ ਨੇ, ਧਿਆਨ ਸਿੰਘ ਡੋਗਰੇ, ਗੁਲਾਬ ਸਿੰਘ ਡੋਗਰਿਆਂ ਨੇ ਜੇ ਕਿਤੇ ਗਦਾਰੀਆਂ ਕੀਤੀਆਂ ਤਾਂ ਸ਼ੇਰੇ ਪੰਜਾਬ ਦਾ ਉਹ ਕਾਬਲ ਕੰਧਾਰ ਤੱਕ ਦਾ ਰਾਜ ਜਿਹੜਾ ਇੱਕ ਛੋਟਾ ਜਿਹਾ ਰਾਜ ਬਣ ਕੇ ਰਹਿ ਗਿਆ।
ਪਰ ਇਹ ਵੀ ਕਿਹਾ ਜਾਂਦਾ ਨਾ ਕਿ ਪੰਜਾਬ ਦੇ ਵਿੱਚ ਜੇ ਕਿਸੇ ਨੇ ਨੁਕਸਾਨ ਕੀਤਾ ਤਾਂ ਆਪਣੇ ਨੇ ਵੱਧ ਕੀਤਾ, ਆਪਣੇ ਨਾਲ ਦੇ ਬੰਦਿਆਂ ਨੇ ਧੋਖਾ ਦਿੱਤਾ।
ਅਕਾਲੀ ਦਲ ਕਿਸੇ ਸਿਆਸੀ ਪਾਰਟੀ ਦੇ ਵਿੱਚੋਂ, ਰਜਵਾੜੇ ਖਾਨਦਾਨਾਂ ਦੇ ਵਿੱਚੋਂ ਆ ਕੇ ਨਹੀਂ ਅਕਾਲੀ ਦਲ ਰਿਵਾਈਵ ਹੋਊਗਾ। ਅਕਾਲੀ ਦਲ ਰਿਵਾਈਵ ਹੋਊਗਾ ਪੰਜਾਬ ਦੇ ਖੇਤਾਂ ਦੇ ਵਿੱਚ। ਅਕਾਲੀ ਦਲ ਰਿਵਾਈਵ ਹੋਊਗਾ ਪੰਜਾਬ ਦਾ ਜਿਹੜਾ ਮਜ਼ਦੂਰ ਜਿੱਥੇ ਮਜ਼ਦੂਰੀ ਕਰਦਾ ਉੱਥੇ। ਬਾਈ ਦੀਪ ਸਿੱਧੂ ਆਏ, ਦੀਪ ਸਿੱਧੂ ਨੂੰ ਗਦਾਰ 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 ਕਹਿ ਕੇ ਉਹ ਬੰਦਾ ਇੰਨਾ ਕੁ ਡਿਪਰੈਸ ਕਰਤਾ ਕਿ ਉਹ ਬੰਦਾ ਅੱਜ ਸਾਡੇ ਵਿੱਚ ਨਹੀਂ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਸ ਤੋਂ ਪਹਿਲਾਂ ਆਉਂਦੇ ਨੇ, ਉਹਨਾਂ ਨੂੰ ਅੱਤਵਾਦੀ, ਕਾਂਗਰਸ ਦਾ ਏਜੰਟ, ਇਹ ਉਹ। ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਮੈਨੂੰ ਮੇਰਾ ਉੱਤਰਾਧਿਕਾਰੀ ਮਿਲ ਗਿਆ, ਬਾਈ ਦੀਪ ਦੇ ਰੂਪ ਦੇ ਵਿੱਚ ਕਿਹਾ ਸੀ।
ਇੱਥੇ ਇਹ ਨਹੀਂ ਲੱਗ ਰਿਹਾ ਵੀ ਜੇ ਦੋ ਸੀਟਾਂ ਪੰਥਕ ਸੀਟਾਂ ਲੋਕਾਂ ਨੇ ਹੁਣ ਪਿਛਲੇ ਜਿਹੜੇ ਲੋਕ ਸਭਾ ਦੇ ਵਿੱਚ ਆਪਣਾ ਅੰਦਰਲਾ ਗੁਬਾਰ ਕੱਢ ਕੇ ਜਿਤਾਤੀਆਂ, ਤਾਂ ਉਹਦਾ ਮਤਲਬ ਇਹ ਤਾਂ ਨਹੀਂ ਨਿਕਲ ਗਿਆ ਕਿ ਵੀ ਸਾਰਾ ਪੰਜਾਬ ਤਿਆਰ ਬੈਠਾ ਹੈ?
ਹੂੰ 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 ਹੂੰ
ਅੱਛਾ ਸੰਸਾਰ, ਅਕਾਲੀ ਦਲ ਨੂੰ ਲੈ ਕੇ ਪੰਜਾਬ ਦੇ ਅੰਦਰ ਇਹ ਗੱਲਬਾਤ ਚੱਲਦੀ ਹੈ ਵੀ ਅਕਾਲੀ ਦਲ ਤਾਂ ਖਤਮ ਹੋ ਗਿਆ, ਕਿਉਂਕਿ ਅਕਾਲੀ ਦਲ ਨੂੰ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਪਰਿਵਾਰ ਦੇ ਨਾਲ ਜੋੜ ਕੇ ਹੁਣ ਤੱਕ ਦੇਖਿਆ ਗਿਆ ਤੇ ਉਹਨਾਂ ਨੇ ਪੰਜਾਬ 'ਚ ਪਿਛਲੇ ਸਮਿਆਂ ਦੇ ਵਿੱਚ ਰਾਜ ਵੀ ਕੀਤਾ।
ਅਕਾਲੀ ਦਲ ਨਾ ਪਹਿਲਾਂ ਖਤਮ ਹੋਇਆ, ਨਾ ਅਕਾਲੀ ਦਲ ਭਵਿੱਖ ਦੇ ਵਿੱਚ ਖਤਮ ਹੋਊਗਾ, ਕਿਉਂਕਿ ਸਾਡੇ ਬਜ਼ੁਰਗ ਯੋਧਿਆਂ ਦਾ ਖੂਨ ਡੁੱਲਿਆ ਵਾ ਉਸ ਅਕਾਲੀ ਦਲ ਦੇ ਲਈ। ਸਾਡੇ ਬਜ਼ੁਰਗਾਂ ਨੇ ਉਸ ਅਕਾਲੀ ਦਲ ਦੇ ਲਈ ਜਿਹੜੀਆਂ ਨੇ ਜੇਲ੍ਹਾਂ ਕੱਟੀਆਂ ਹੋਈਆਂ ਨੇ। ਸਾਡੇ ਬਜ਼ੁਰਗਾਂ ਨੇ ਉਸ ਅਕਾਲੀ ਦਲ ਦੇ ਲਈ ਸ਼ਹਾਦਤਾਂ ਦਿੱਤੀਆਂ ਹੋਈਆਂ ਨੇ। ਹਾਂ, ਖਤਮ ਹੋਇਆ ਬਾਦਲ ਦਲ, ਬਾਦਲ ਪਰਿਵਾਰ ਖਤਮ ਹੋਇਆ, ਚੰਗੀ ਲੀਡਰਸ਼ਿਪ ਦੀ ਲੋੜ ਆ।
ਹੂੰ
ਨਵਾਂ ਅਕਾਲੀ ਦਲ ਤੁਸੀਂ ਬਣਾਉਣ ਦੀ ਗੱਲ ਕੀਤੀ ਆ ਨੌਜਵਾਨੀ ਦੇ ਵਿੱਚੋਂ।
ਚੰਗੀ ਲੀਡਰਸ਼ਿਪ ਆਉਂਦੀ ਕਿੱਥੋਂ ਆ ਵੈਸੇ? ਮੈਂ ਕਿਉਂਕਿ ਉਹੀ ਬੰਦੇ ਸੁਖਬੀਰ ਬਾਦਲ ਨੂੰ ਛੱਡ ਕੇ ਦੂਸਰੇ ਧੜੇ 'ਚ ਆ ਕੇ ਕਹਿਣਗੇ ਕਿ ਹਾਂਜੀ ਅਸੀਂ ਤਾਂ ਦੇਖੋ ਕਿੰਨੇ ਜ਼ਿਆਦਾ ਧੋਤੇ ਆ।
ਨਹੀਂ ਨਹੀਂ, ਇੱਥੋਂ ਇੱਥੇ ਇਸੇ ਚੱਕਰ ਦੇ ਵਿੱਚੋਂ ਨਿਕਲਣਾ ਪਊਗਾ ਨਾ ਬਾਈ। ਹੁਣ ਜਿਹੜਾ ਬਾਗੀ ਧੜਾ ਸੁਖਬੀਰ ਬਾਦਲ ਉਹਨਾਂ ਤੋਂ ਬਾਗੀ ਹੋਇਆ ਖੜਾ, ਕਹਿੰਦੇ ਨੇ ਕਿ ਅਸੀਂ ਤਾਂ ਜੀ ਪੰਜਾਬ ਬਚਾਉਣਾ, ਅਸੀਂ ਨੇ ਅਕਾਲੀ ਦਲ ਬਚਾਉਣਾ, ਤਾਂ ਫਿਰ ਜਦੋਂ ਸਰਸੇ ਵਾਲੇ ਬਲਾਤਕਾਰੀ ਲੁੱਚੇ ਸਾਧ ਨੂੰ ਉੱਥੇ ਮਾਫੀਆਂ ਦਿੱਤੀਆਂ ਜਾ ਰਹੀਆਂ ਸੀ, ਉਸ ਸਮੇਂ ਤੁਹਾਡੀ ਜ਼ਬਾਨ ਨੂੰ ਕੀ ਹੋਇਆ ਸੀ ਬਾਈ?
ਸੁਧਾਰ ਲਹਿਰ ਵਾਲੇ
ਜਿਹੜੇ ਵੀ ਨੇ ਉਸ ਸਮੇਂ ਜਦੋਂ ਗੋਲੀकांਡ ਹੋਇਆ ਸੀ, ਉਸ ਸਮੇਂ ਤੁਹਾਡੀਆਂ ਜ਼ਬਾਨਾਂ ਨੂੰ ਕੀ ਹੋਇਆ ਸੀ ਬਾਈ?
ਹੂੰ
ਉਸ ਸਮੇਂ ਜਦੋਂ ਇਸ ਤਰ੍ਹਾਂ ਦੇ ਕੁਕਰਮ ਜਿਹੜੇ ਨੇ ਕੀਤੇ ਜਾ ਰਹੇ ਸੀ, ਜੋ ਉਸ ਸਮੇਂ ਜਦੋਂ ਇਜ਼ਹਾਰ ਆਲਮ ਵਰਗੇ ਬੁੱਚੜ ਅਫਸਰਾਂ ਨੂੰ ਸਾਡੇ ਅਫਸਰ ਲਗਾਏ ਜਾ ਰਹੇ ਸੀ, ਸੁਮੇਧ ਸੈਣੀ ਵਰਗਿਆਂ ਨੂੰ ਸਾਡੇ ਅਫਸਰ ਲਗਾਏ ਜਾ ਰਹੇ ਸੀ, ਉਸ ਸਮੇਂ ਤੁਸੀਂ ਕਿਉਂ ਨਹੀਂ ਬੋਲੇ?
ਹੂੰ
ਸਿੱਧੀ ਪੋਲੀਟੀਕਲ ਮਨਸ਼ਾ ਹੈ। ਉਹ ਅਕਾਲੀ ਦਲ, ਉਹ ਸਾਡੀ ਲੀਡਰਸ਼ਿਪ ਅਕਾਲੀ ਦਲ ਦੀ ਨਹੀਂ ਹੋਏਗੀ। ਅਕਾਲੀ ਦਲ ਦੀ ਲੀਡਰਸ਼ਿਪ ਨਿਕਲੇਗੀ ਨੌਜਵਾਨੀ ਦੇ ਵਿੱਚੋਂ, ਕਿਉਂਕਿ ਜਦੋਂ ਵੀ ਕੋਈ ਇਨਕਲਾਬ ਆਇਆ, ਜਦੋਂ ਵੀ ਕੋਈ ਕ੍ਰਾਂਤੀ ਆਈ ਆ, ਕੋਈ ਵੀ ਲਹਿਰ ਉੱਠੀ ਆ, ਤਾਂ ਉਹ ਨੌਜਵਾਨੀ ਦੇ ਵਿੱਚੋਂ ਉੱਠੀ। ਤੁਸੀਂ ਇਤਿਹਾਸ ਫੋਲ ਕੇ ਦੇਖ ਲਓ, ਉੱਨੀ ਸੌ ਚੁਰਾਸੀ ਤੋਂ ਬਾਅਦ ਦਾ ਸੰਘਰਸ਼ ਜਿਹੜਾ ਸ਼ੁਰੂ ਹੋਇਆ, ਖੜਕੂ ਸੰਘਰਸ਼, ਸਿੱਖ ਸੰਘਰਸ਼ ਜਿਹੜਾ ਸ਼ੁਰੂ ਹੋਇਆ, ਉਹ ਨੌਜਵਾਨੀ ਨੇ ਠਾਲਿਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹਾਦਤ ਦਾ ਜਾਮ ਪੀਂਦੇ ਨੇ, ਸੈਂਤੀ ਸਾਲ ਦੀ ਉਮਰ ਸੀ, ਕੋਈ ਬਹੁਤੀ ਉਮਰ ਨਹੀਂ ਸੀ। ਬਾਈ ਦੀਪ ਸਿੱਧੂ ਆਉਂਦੇ ਨੇ, ਨੌਜਵਾਨ ਸੀ। ਦੀਪ ਸਿੱਧੂ ਦੇ ਨਾਲ ਆਪਣੇ ਜਿਹੜੇ ਨੌਜਵਾਨ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਆਏ। ਅਕਾਲੀ ਦਲ ਰਿਵਾਈਵ ਹੋਏਗਾ। ਅਕਾਲੀ ਦਲ ਦੇ ਵਿੱਚ ਕੁਝ ਕਮੀਆਂ ਹੈ ਨੇ, ਡਾਊਨਫਾਲ ਹੈ, ਨਵਾਂ ਅਕਾਲੀ ਦਲ ਨਹੀਂ, ਉਹੀ ਅਕਾਲੀ ਦਲ ਰਿਵਾਈਵ ਹੋਏਗਾ, ਪਰ ਬਾਦਲ ਪਰਿਵਾਰ ਦੀ ਲੀਡਰਸ਼ਿਪ ਤੋਂ ਬਿਨਾਂ, ਹੁਣ ਦੀ ਲੀਡਰਸ਼ਿਪ ਤੋਂ ਬਿਨਾਂ ਅਕਾਲੀ ਦਲ ਦਾ ਰਿਵਾਈਵ ਹੋਣਾ ਜ਼ਰੂਰੀ ਆ, ਕਿਉਂਕਿ ਪੰਜਾਬ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਪੰਜਾਬ ਦੀ ਦਿੱਲੀ ਦੇ ਨਾਲ ਕਦੇ ਨਹੀਂ ਬਣੀ।
ਹੂੰ
ਪੰਜਾਬ ਦੀ ਦਿੱਲੀ ਦੇ ਨਾਲ ਹਮੇਸ਼ਾ ਥਾਪੀਆਂ ਚੱਲੀਆਂ ਨੇ, ਅਸੀਂ ਨੇ ਅੱਖਾਂ ਦਿੱਲੀ ਨੂੰ ਹਮੇਸ਼ਾ ਦਿਖਾਈਆਂ ਨੇ, ਅਸੀਂ ਅੱਗੇ ਵੀ ਦਿਖਾਉਂਦੇ ਰਹਾਂਗੇ।
ਪਰ ਇਹ ਵੀ ਕਿਹਾ ਜਾਂਦਾ ਨਾ ਕਿ ਪੰਜਾਬ ਦੇ ਵਿੱਚ ਜੇ ਕਿਸੇ ਨੇ ਨੁਕਸਾਨ ਕੀਤਾ ਤਾਂ ਆਪਣੇ ਨੇ ਵੱਧ ਕੀਤਾ, ਆਪਣੇ ਨਾਲ ਦੇ ਬੰਦਿਆਂ ਨੇ ਧੋਖਾ ਦਿੱਤਾ। ਸੋ ਇੱਥੇ ਮੈਂ ਇਹ ਪੁੱਛਦਾ ਹਾਂ
ਗਦਾਰਾਂ ਤੋਂ ਤਾਂ ਅਸੀਂ ਗਦਾਰਾਂ ਤੋਂ ਤਾਂ ਉਹੀ ਗੱਲ ਆ ਨਾ। ਪੰਜਾਬ ਅੱਜ ਕੱਲ, ਪੰਜਾਬ ਇੱਕ ਸਮੇਂ ਬਈ ਇੱਕ ਕੰਟਰੀ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਮੈਂ ਗੱਲ ਕਰਾਂ ਤਾਂ ਗੋਰੇ ਕਹਿ ਲੋ ਕਿ ਨੈਪੋਲੀਅਨ ਵਰਗਿਆਂ ਦੀ ਸੈਨਾਵਾਂ ਚੋਂ ਆ ਕੇ ਜਨਰਲ ਵੈਂਤੂਰਾ ਵਰਗੇ ਇੱਥੇ ਅਪਲਾਈ ਕੀਤਾ ਜਾਂਦਾ ਸੀ। ਪੰਜਾਬੀ ਗੁਰਮੁਖੀ ਦੇ ਟੈਸਟ ਹੁੰਦੇ ਸੀ, ਰਿਕਾਰਡ ਦੇ ਵਿੱਚ ਪਿਆ। ਪੰਜਾਬ ਇੱਕ ਕੰਟਰੀ ਸੀ। ਡੋਗਰਿਆਂ ਨੇ, ਧਿਆਨ ਸਿੰਘ ਡੋਗਰੇ, ਗੁਲਾਬ ਸਿੰਘ ਡੋਗਰਿਆਂ ਨੇ ਜੇ ਕਿਤੇ ਗਦਾਰੀਆਂ ਕੀਤੀਆਂ ਤਾਂ ਸ਼ੇਰੇ ਪੰਜਾਬ ਦਾ ਉਹ ਕਾਬਲ ਕੰਧਾਰ ਤੱਕ ਦਾ ਰਾਜ ਜਿਹੜਾ ਇੱਕ ਛੋਟਾ ਜਿਹਾ ਰਾਜ ਬਣ ਕੇ ਰਹਿ ਗਿਆ।
ਹੂੰ
ਦੋ ਸੌ ਕਿਲੋਮੀਟਰ ਦੇ ਵਿੱਚ ਸਾਰਾ ਪੰਜਾਬ ਮੁੱਕ ਜਾਂਦਾ ਬਾਈ। ਦੋ ਸੌ ਇੱਧਰ ਨੂੰ ਵਗ ਜਾ, ਦੋ ਸੌ ਐ ਨੂੰ ਵਗ ਜਾ, ਦੋ ਸੌ ਐ ਨੂੰ ਵਗ ਜਾ, ਦੋ ਸੌ ਹੋਊਗਾ, ਢਾਈ ਸੌ ਹੋਊਗਾ ਕਿਤੇ। ਕੋਈ ਹੁਣ ਬਦਵਾਨ ਨਾ ਆ ਜਾਏ ਵੀ ਇੱਥੋਂ ਅੰਮ੍ਰਿਤਸਰ ਢਾਈ ਸੌ ਆ, ਕਿਤੇ ਕਿਤੇ ਆ ਜਾਂਦੇ ਨੇ ਭਰਾਵਾ, ਇਹਨਾਂ ਦਾ ਵੀ ਡਰ ਲੱਗਦਾ ਨਾ।
ਹੂੰ ਅੰਕੜੇ ਹਾਂ। ਅੱਛਾ, ਮੈਨੂੰ ਇਹ ਦੱਸੋ ਇਸ ਚੀਜ਼ ਦੀ ਕੀ ਉਮੀਦ ਆ ਜਾਂ ਕੀ ਗਰੰਟੀ ਆ ਵੀ ਜਿਹੜਾ ਹੁਣ ਅਕਾਲੀ ਦਲ ਨਵੇਂ ਨਵੇਂ ਕਹਿ ਲਓ ਕਿ ਬਣਨ ਜਾ ਰਿਹਾ, ਜਿਹਦੇ ਵਿੱਚ ਨਵੇਂ ਚਿਹਰੇ ਤੁਸੀਂ ਕਹਿੰਦੇ ਹੋ ਨੌਜਵਾਨੀ ਹੋਊਗੀ, ਵੀ ਇਹ ਸਰਵਾਈਵ ਕਰ ਜਾਊਗਾ, ਇਹ ਲੋਕਾਂ ਤੱਕ ਪਹੁੰਚ ਕਰ ਜਾਊਗਾ? ਕਿਉਂਕਿ ਜਦੋਂ ਪਿੱਛੇ ਜਾਂਦੇ ਆ, ਜੋ ਹੈ ਨਾ ਇਤਿਹਾਸ ਦੱਸਦਾ ਆ, ਅਕਾਲੀ ਦਲ ਤਾਂ ਬਹੁਤ ਬਣੇ ਨੇ ਹੈ ਨਾ, ਅਕਾਲੀ ਦਲ ਪਿੱਛੇ ਜੇ ਉੱਨੀ ਸੌ ਵੀਹ ਵੀ ਬਣਿਆ ਸੀਗਾ ਅਕਾਲੀ, ਮਤਲਬ ਇਹ ਅਕਾਲੀ ਦਲ ਕਿਵੇਂ ਆਪਣੇ ਆਪ ਨੂੰ ਕਾਮਯਾਬ ਕਰ ਲੂਗਾ?
ਬਾਈ ਸੁਣੋ, ਹਾਂ ਦੇਖੋ, ਤੁਸੀਂ ਨੇ ਅਕਾਲੀ ਦਲ ਉੱਨੀ ਸੌ ਵੀਹ ਦੀ ਗੱਲ ਕੀਤੀ ਆ, ਬਿਲਕੁਲ ਹਨਾ ਸਹੀ ਗੱਲ ਆ। ਉਹ ਅਕਾਲੀ ਦਲ ਜਿਹੜੇ ਬਣੇ ਨੇ ਤਾਂ ਉਹ ਇਸੇ ਲੀਡਰਸ਼ਿਪ ਦੇ, ਜਿਹੜੀ ਰਵਾਇਤੀ ਲੀਡਰਸ਼ਿਪ ਆ ਸਾਡੀ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਕਿਸੇ ਵੀ ਸਿਆਸੀ ਪਾਰਟੀ ਨਾਲ ਤਾਲੁਕਾਤ ਰੱਖਦਾ ਹੋਵੇ, ਉਹਨਾਂ ਦਾ ਕਿਤੇ ਨਾ ਕਿਤੇ ਪਿਛੋਕੜ ਕਿਸੇ ਰਵਾਇਤੀ ਲੀਡਰਸ਼ਿਪ ਦੇ ਨਾਲ, ਕਿਸੇ ਰਵਾਇਤੀ ਪਾਰਟੀ ਦੇ ਨਾਲ ਜੁੜਿਆ ਰਹਿੰਦਾ ਰਿਹਾ।
ਹੂੰ
ਉਹ ਅਕਾਲੀ ਦਲ ਨੂੰ ਰਿਵਾਈਵ ਨਹੀਂ ਕਰ ਸਕਦੇ। ਅਕਾਲੀ ਦਲ ਪਾਰਟੀ ਰਹੀ ਆ ਪਿੰਡਾਂ ਦੀਆਂ ਸੱਥਾਂ ਦੀ, ਅਕਾਲੀ ਦਲ ਪਿੰਡਾਂ ਦੇ ਆਮ ਬਜ਼ੁਰਗਾਂ ਦੀ ਪਾਰਟੀ ਰਹੀ ਆ, ਪਿੰਡਾਂ ਦੀਆਂ ਮਾਵਾਂ ਦੀ ਪਾਰਟੀ ਰਹੀ ਆ, ਪਿੰਡਾਂ ਦੇ ਨੌਜਵਾਨਾਂ ਦੀ ਪਾਰਟੀ ਰਹੀ ਆ, ਪਿੰਡਾਂ ਦੇ ਖੇਡ ਗਰਾਊਂਡਾਂ ਦੀ ਪਾਰਟੀ ਰਹੀ ਆ। ਅਕਾਲੀ ਦਲ ਉੱਥੋਂ ਰਿਵਾਈਵ ਹੋਣਾ। ਅਕਾਲੀ ਦਲ ਕਿਸੇ ਸਿਆਸੀ ਪਾਰਟੀ ਦੇ ਵਿੱਚੋਂ, ਰਜਵਾੜੇ ਖਾਨਦਾਨਾਂ ਦੇ ਵਿੱਚੋਂ ਆ ਕੇ ਨਹੀਂ ਅਕਾਲੀ ਦਲ ਰਿਵਾਈਵ ਹੋਊਗਾ। ਅਕਾਲੀ ਦਲ ਰਿਵਾਈਵ ਹੋਊਗਾ ਪੰਜਾਬ ਦੇ ਖੇਤਾਂ ਦੇ ਵਿੱਚੋਂ। ਅਕਾਲੀ ਦਲ ਰਿਵਾਈਵ ਹੋਊਗਾ ਪੰਜਾਬ ਦਾ ਜਿਹੜਾ ਮਜ਼ਦੂਰ ਜਿੱਥੇ ਮਜ਼ਦੂਰੀ ਕਰਦਾ ਉੱਥੇ ਤੋਂ। ਉੱਥੋਂ ਰਿਵਾਈਵ ਕਰਨਾ ਪਊਗਾ ਨਾ, ਉੱਥੋਂ ਲੀਡਰਸ਼ਿਪ ਸਾਨੂੰ ਤਲਾਸ਼ਣੀ ਪਊਗੀ। ਜਿਸ ਦਿਨ ਅਸੀਂ ਆਪਣੇ ਲੀਡਰ ਦੀ ਪਛਾਣ, ਸਾਡੇ ਪੰਜਾਬ ਦੇ ਲੋਕਾਂ ਦੀ ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਅਸੀਂ ਆਪਣੇ ਪੰਜਾਬ ਦੇ ਅਸਲੀ ਲੀਡਰ ਦੀ ਪਹਿਚਾਣ ਨਹੀਂ ਕਰ ਪਾਏ।
ਹੂੰ
ਬਾਈ ਦੀਪ ਸਿੱਧੂ ਆਏ, ਦੀਪ ਸਿੱਧੂ ਨੂੰ ਗਦਾਰ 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 ਕਹਿ ਕੇ ਉਹ ਬੰਦਾ ਇੰਨਾ ਕੁ ਡਿਪਰੈਸ ਕਰਤਾ ਕਿ ਉਹ ਬੰਦਾ ਅੱਜ ਸਾਡੇ ਵਿੱਚ ਨਹੀਂ। ਪੜ੍ਹਿਆ ਲਿਖਿਆ ਚੋਟੀ ਦਾ ਵਕੀਲ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਸ ਤੋਂ ਪਹਿਲਾਂ ਆਉਂਦੇ ਨੇ, ਉਹਨਾਂ ਨੂੰ ਅੱਤਵਾਦੀ, ਕਾਂਗਰਸ ਦਾ ਏਜੰਟ, ਇਹ ਵੋ, ਉਹਨਾਂ ਨੂੰ ਇਹ ਕੁਝ ਕਹਿਤਾ।
ਦੀਪ ਸਿੱਧੂ ਤਾਂ ਸਿਮਰਨਜੀਤ ਸਿੰਘ ਮਾਨ ਨੂੰ ਆਪਣਾ ਲੀਡਰ ਮੰਨ ਰਹੇ ਸੀ ਉਸ ਵੇਲੇ, ਉਹਨਾਂ ਲਈ ਪ੍ਰਚਾਰ ਵੀ ਕੀਤਾ, ਫਿਰ ਉਹਨਾਂ ਪਿੱਛੇ ਕਿਉਂ ਨਹੀਂ ਲੱਗ ਰਹੇ ਸਾਰੇ?
ਬਾਈ ਜੀ ਬਾਈ ਜੀ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਬਿਲਕੁਲ ਦੀਪ ਸਿੱਧੂ ਨੇ ਕੀਤਾ, ਪਰ ਬਾਈ ਦੀਪ ਦੀਆਂ ਔਨ ਰਿਕਾਰਡ ਗੱਲਾਂ ਨੇ ਕਿ ਮੈਂ ਸਿਰਫ ਤੇ ਸਿਰਫ ਸਿਮਰਨਜੀਤ ਸਿੰਘ ਮਾਨ ਦੇ ਲਈ ਪ੍ਰਚਾਰ ਕਰ ਰਿਹਾ, ਅਕਾਲੀ ਦਲ ਅੰਮ੍ਰਿਤਸਰ ਦੇ ਲਈ ਨਹੀਂ।
ਹੂੰ
ਬਹੁਤ ਫਰਕ ਆ। ਸਿਮਰਨਜੀਤ ਸਿੰਘ ਮਾਨ ਦਾ ਕੀਤਾ ਸੰਘਰਸ਼ ਉਹਨਾਂ ਦੇ ਮੂਹਰੇ ਸੀਸ ਝੁਕਦਾ, ਉਹਨਾਂ ਨੂੰ ਨਮਸਕਾਰ ਆ, ਉਹਨਾਂ ਦੇ ਕੀਤੇ ਸੰਘਰਸ਼ ਨੂੰ ਸਾਡਾ ਸਲਾਮ ਆ। ਆਈ ਪੀ ਐਸ ਬੰਦਾ, ਉਸ ਸਮੇਂ ਦਾ ਯੰਗੈਸਟ, ਬਾਈ ਸਾਲ ਦੀ ਉਮਰ ਦੇ ਵਿੱਚ ਗੋਲਡ ਮੈਡਲਿਸਟ, ਇਤਿਹਾਸ ਫੋਲੋ, ਉਸ ਦੇ ਕੀਤੇ ਸੰਘਰਸ਼ ਨੂੰ ਸਾਡਾ ਸਲਾਮ ਆ। ਬਾਈ ਦੀਪ ਨੇ ਸਿਮਰਨਜੀਤ ਸਿੰਘ ਮਾਨ ਦਾ ਠੀਕ ਹੈ ਕੀਤਾ। ਮਾਨ ਸਾਹਿਬ ਨੇ ਵੀ ਕਿਹਾ ਸੀ ਕਿ ਮੈਨੂੰ ਮੇਰਾ ਉੱਤਰਾਧਿਕਾਰੀ ਮਿਲ ਗਿਆ, ਬਾਈ ਦੀਪ ਦੇ ਰੂਪ ਦੇ ਵਿੱਚ ਕਿਹਾ ਸੀ। ਬਿਲਕੁਲ ਠੀਕ ਆ ਗੱਲ, ਜੇ ਬਾਈ ਦੀਪ ਦੀ ਲੀਡਰਸ਼ਿਪ ਹੁੰਦੀ ਤਾਂ ਨੌਜਵਾਨੀ ਬਾਈ ਦੀਪ ਦੇ ਨਾਲ ਲੱਗਦੀ। ਸਿਮਰਨਜੀਤ ਸਿੰਘ ਮਾਨ ਜਿਹੜਾ ਜੇ ਉਨਾਸੀ ਤੋਂ ਬਾਅਦ ਗੱਲ ਕਰੀਏ ਤਾਂ ਮਾਨ ਦਲ ਦੇ ਜਿਹੜੇ ਵੋਟਰ, ਮਾਫ ਕਰਿਓ, ਕੈਂਡੀਡੇਟਸ ਨੇ, ਉਹਨਾਂ ਨੂੰ ਪੰਜ ਸੌ, ਸੱਤ ਸੌ, ਹਜ਼ਾਰ ਵੋਟ ਪੈਂਦੀ ਰਹੀ ਆ।
ਹੂੰ
ਦੀਪ ਬਾਈ ਜਦੋਂ ਤੋਂ ਇਹਨਾਂ ਦੇ ਨਾਲ ਜੁੜੇ ਨੇ, ਉਸ ਤੋਂ ਬਾਅਦ ਇਹਨਾਂ ਦਾ ਵੋਟ ਸ਼ੇਅਰ ਕੱਢ ਕੇ ਦੇਖ ਲਓ। ਅਮਰਗੜ੍ਹ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਚਲੋ ਹਾਰ ਗਏ ਸੀ, ਪਰ ਤੁਸੀਂ ਵੋਟ ਦੇਖੋ ਕਿੰਨੀ ਪਈ ਆ। ਮੈਂਬਰ ਪਾਰਲੀਮੈਂਟ ਬਣਦੇ ਨੇ। ਬੇਸ਼ੱਕ ਮਾਨ ਸਾਹਿਬ ਨੇ ਕਹਤਾ ਨਹੀਂ ਜੀ ਮੇਰੀ ਆਪਣੀ ਵੀ ਉਹ ਹੈ, ਕੋਈ ਗੱਲ ਨਹੀਂ, ਬਜ਼ੁਰਗ ਨੇ, ਹੋ ਜਾਂਦਾ ਹੁੰਦਾ, ਪਰ ਮੈਂਬਰ ਪਾਰਲੀਮੈਂਟ ਬਣਦੇ ਨੇ ਉਨਾਸੀ ਤੋਂ ਬਾਅਦ।
ਨਹੀਂ, ਮੈਂ ਮਸਲਾ ਪਤਾ ਕੀ ਆ, ਮਸਲਾ ਇਹ ਆ ਕਿ ਜਦੋਂ ਪੰਥਕ ਵੋਟਰ ਦੀ ਗੱਲ ਹੋਊਗੀ, ਅਕਾਲੀ ਦਲ ਦੀ ਗੱਲ ਹੋਊਗੀ, ਉਹਦੇ ਵਿੱਚ ਤੁਸੀਂ ਸ਼ਹਿਰ ਦਾ ਉਸ ਬਸ਼ਿੰਦੇ ਨੂੰ ਤਾਂ ਗਿਣ ਗਿਣ ਗਿਣੋ ਹੀ ਨਾ ਨਾ ਜਿਹੜਾ ਜਿਹੜਾ ਨਾਨ ਸਿੱਖ ਆ ਕਿ ਉਹ ਬੰਦਾ ਨਾਲ ਤੋਂ।
ਬਾਈ ਜੀ।
ਮੇਰੀ ਗੱਲ ਸੁਣੋ ਪੂਰੀ। ਤੇ ਇੱਥੇ ਇਹ ਨਹੀਂ ਲੱਗ ਰਿਹਾ ਵੀ ਜੇ ਦੋ ਸੀਟਾਂ ਪੰਥਕ ਸੀਟਾਂ ਲੋਕਾਂ ਨੇ ਹੁਣ ਪਿਛਲੇ ਜਿਹੜੇ ਲੋਕ ਸਭਾ ਦੇ ਵਿੱਚ ਆਪਣਾ ਅੰਦਰਲਾ ਗੁਬਾਰ ਕੱਢ ਕੇ ਜਿਤਾਤੀਆਂ, ਤਾਂ ਉਹਦਾ ਮਤਲਬ ਇਹ ਤਾਂ ਨਹੀਂ ਨਿਕਲ ਗਿਆ ਕਿ ਵੀ ਸਾਰਾ ਪੰਜਾਬ ਤਿਆਰ ਬੈਠਾ, ਤੁਸੀਂ ਉਹ ਪਾਰਟੀਆਂ ਨੂੰ ਸਾਰੀਆਂ ਨੂੰ ਪਿੱਛੇ ਛੱਡ ਰਹੇ ਹੋ।
ਹੂੰ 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 ਹੂੰ
ਸਿਮਰਨਜੀਤ ਸਿੰਘ ਮਾਨ ਹੋ ਗਿਆ, ਅਕਾਲੀ ਦਲ ਦਾ ਬਾਗੀ ਧੜਾ, ਅਕਾਲੀ ਦਲ ਦਾ ਮੌਜੂਦਾ ਬਾਦਲ ਧੜਾ, ਤੁਸੀਂ ਮਤਲਬ ਇਸ ਤਰੀਕੇ ਨਾਲ ਤਾਂ ਵੋਟਾਂ ਹੀ ਵੰਡੀਆਂ ਜਾਣੀਆਂ ਪੰਥਕ।
ਬਾਈ ਜੀ ਸੁਣੋ, ਨਾ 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 ਵੋਟਾਂ ਨਹੀਂ ਵੰਡੀਆਂ ਜਾਣਗੀਆਂ। ਤੁਸੀਂ ਸ਼ਹਿਰੀ ਧੜੇ ਦੀ ਗੱਲ ਕੀਤੀ ਆ, ਮੁੱਦੇ ਤਾਂ ਇਕੱਲੇ ਪੰਥਕ ਮੁੱਦੇ ਤਾਂ ਨਹੀਂ ਨੇ ਨਾ।
ਹੂੰ
ਅਕਾਲੀ ਦਲ, ਮੈਂ ਪਹਿਲਾਂ ਕਹਿ ਕੇ ਹਟਿਆ, ਅਕਾਲੀ ਦਲ ਠੀਕ ਆ, ਸਿੱਖਾਂ ਦੀ ਪਾਰਟੀ ਕਹੀ ਜਾਂਦੀ ਆ, ਪਰ ਇਕੱਲੇ ਪੰਥਕ ਮੁੱਦੇ ਤਾਂ ਅਕਾਲੀ ਦਲ ਦੇ ਕੋਲ ਨਹੀਂ ਨੇ ਨਾ। ਅਕਾਲੀ ਦਲ ਨੇ ਖੇਤੀ ਵੀ ਬਚਾਉਣੀ ਆ, ਅਕਾਲੀ ਦਲ ਨੇ ਵਪਾਰੀ ਵਰਗ ਵੀ ਬਚਾਉਣਾ, ਵੱਖਰੇ ਵੱਖਰੇ ਵਿੰਗ ਤਾਂ ਬਣਦੇ ਨੇ ਨਾ, ਹਰ ਸਿਆਸੀ ਪਾਰਟੀ ਦੇ ਵੱਖਰੇ ਵੱਖਰੇ ਵਿੰਗ ਤਾਂ ਬਣਦੇ ਨੇ ਨਾ।
ਹੂੰ
ਅਸੀਂ ਨੇ ਉੱਥੇ ਉਹ ਕਰਨਾ ਕਿ ਹਰ ਮੁੱਦੇ ਤੇ ਜਿਹੜੀ ਆ ਸਿਆਸੀ ਪਾਰਟੀ ਆਪਣਾ ਜਿਹੜਾ ਆਪਣਾ ਜਿਹੜਾ ਰੋਡ ਮੈਪ ਆ ਤੁਹਾਡੇ ਕੋਲ, ਤੁਹਾਡਾ ਜਿਹੜਾ ਵਿਜ਼ਨ ਆ, ਉਹ ਹਰ ਮੁੱਦੇ ਦੇ ਉੱਪਰ ਰੱਖਿਆ ਜਾਊਗਾ।
ਹੂੰ
ਤੁਸੀਂ ਗੱਲ ਕਰੀ ਕਿ ਜਿਹੜਾ ਦੋ ਸੀਟਾਂ ਨੂੰ ਸਾਰੇ ਪੰਜਾਬ ਦਾ ਦੇਖ ਕੇ ਨਹੀਂ ਦੇਖਿਆ ਜਾ ਸਕਦਾ, ਬਿਲਕੁਲ ਨਹੀਂ ਬਈ ਦੇਖਿਆ ਜਾ ਸਕਦਾ, ਪਰ ਸ਼ੁਰੂਆਤ ਤਾਂ ਕਿਤੋਂ ਹੋਏਗੀ ਨਾ। ਸਰਬਜੀਤ ਸਿੰਘ ਖਾਲਸਾ ਦਾ ਕਿਹਨੂੰ ਪਤਾ ਸੀ ਕਿ ਜਿੱਤ ਜੇਗਾ? ਹਾਲਾਂਕਿ ਉਹਨਾਂ ਦੇ ਮਹਾਨ ਪਿਤਾ ਦੀ ਕੁਰਬਾਨੀ ਨੂੰ ਮੁੱਖ ਰੱਖ ਕੇ ਜਿਹੜਾ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਇਆ ਗਿਆ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਗਲਤ ਹੋਇਆ, ਉਹਨਾਂ ਨੂੰ ਤਾਂ ਜਿਤਾਇਆ ਗਿਆ ਡਿਬਰੂਗੜ੍ਹ ਬੈਠਿਆਂ ਨੂੰ।
ਹੂੰ
ਉਹਨਾਂ ਦੇ ਉੱਪਰ ਐਡੀ ਤਕੜੀ, ਐਡੀ ਖਤਰਨਾਕ ਕਾਰਵਾਈ ਜਿਹੜੀ ਉਹ ਨਹੀਂ ਸੀ ਬਣਦੀ। ਪਰ ਹੁਣ ਉਸ ਦਾ ਕਿਤੇ ਨਾ ਕਿਤੇ ਅਸਰ ਤਾਂ ਹੋਰ ਇਲਾਕਿਆਂ 'ਚ ਵੀ ਦੇਖਣ ਨੂੰ ਮਿਲਿਆ ਨਾ। ਅੱਜ ਪੰਜਾਬ ਦੀ ਨੌਜਵਾਨੀ ਦੀ ਆਵਾਜ਼ ਕੀ ਆ ਕਿ ਯਾਰ ਸਾਡੇ ਨਾਲ ਇਹ ਗਲਤ ਕਰ ਰਹੇ ਨੇ, ਜਿਹੜਾ ਸਾਨੂੰ ਨਸ਼ੇ ਛੱਡਣ ਨੂੰ ਕਹਿ ਰਿਹਾ ਉਸ ਬੰਦੇ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਰਿਹਾ। ਅਸਰ ਤਾਂ ਹੋਏਗਾ ਨਾ।
ਹੂੰ
ਦੋ ਸੀਟਾਂ ਤੇ ਸ਼ੁਰੂਆਤ ਤਾਂ ਕਿਤੋਂ ਹੀ ਹੁੰਦੀ ਆ ਨਾ। ਬੀਜੇਪੀ ਲਾ ਲਓ, ਅੱਜ ਦੇਸ਼ ਦੇ ਵਿੱਚ ਸਰਕਾਰ ਆ, ਤੀਜੀ ਵਾਰ ਸਰਕਾਰ ਬਣਾ ਗਏ। ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਇੰਦਰਾ ਗਾਂਧੀ ਦੀ ਸਰਕਾਰ ਗੇਰੀ ਸੀ, ਉਸ ਤੋਂ ਬਾਅਦ ਐਮਰਜੈਂਸੀ ਤੋਂ ਬਾਅਦ ਜਨਤਾ ਦਲ ਵਾਲਿਆਂ ਨੇ ਦੋ, ਉਸ ਤੋਂ ਪਹਿਲਾਂ ਵਾਲਿਆਂ 'ਚ ਦੋ ਸੀਟਾਂ ਸੀ, ਅੱਜ ਸਰਕਾਰ ਬਣਾਈ ਬੈਠੇ ਨੇ। ਸ਼ੁਰੂਆਤ ਤਾਂ ਇੱਕ ਦੋ ਤੋਂ ਹੀ ਹੁੰਦੀ ਆ ਨਾ। ਹਰ ਕੋ ਹਰ ਹਰ ਸਿਆਸੀ ਪਾਰਟੀ ਕਦੇ ਨਾ ਕਦੇ ਤਾਂ ਨਵੀਂ ਹੁੰਦੀ ਹੋ ਆ ਨਾ।
ਉਮੀਦ ਨਜ਼ਰ ਆਉਂਦੀ ਹੈ ਇਸ ਪਾਰਟੀ।
ਉਮੀਦ ਤਾਂ ਬਾਈ ਹੋਰ, ਕਿਉਂਕਿ ਪਤਾ ਕੀ ਗੱਲ ਆ, ਕਿਉਂਕਿ ਉਮੀਦ ਸਾਨੂੰ ਇਸ ਕਰਕੇ ਨਜ਼ਰ ਆ ਰਹੀ ਹੈ ਕਿਉਂਕਿ ਪਿਛਲੇ ਲੀਡਰਸ਼ਿਪ ਨੇ ਸਾਡੇ ਲਈ ਕੀਤਾ ਕੁਛ ਨਹੀਂ।
ਹੂੰ
ਸਾਡੇ ਨੌ ਕਿਹੜੇ ਨੌਜਵਾਨ ਨੂੰ ਲੀਡਰਾਂ ਨੇ ਟਿਕਟਾਂ ਦਿੱਤੀਆਂ ਨੇ, ਕਿਹੜੇ ਨੌਜਵਾਨਾਂ ਨੂੰ ਵੱਡੀਆਂ ਜਿਹੜੀਆਂ ਨੇ ਅਹੁਦਿਆਂ ਦੇ ਨਾਲ ਜਾਂ ਉਹਨਾਂ ਦਾ ਸਤਿਕਾਰ ਕੀਤਾ ਗਿਆ। ਹੁਣ ਇਹ ਨਾ ਕਹਿ ਦਿਓ ਕਿ ਫਲਾਣੇ ਲੀਡਰ ਦੇ ਭਤੀਜੇ ਨੂੰ ਕੀਤਾ ਸੀ, ਉਸ ਤੋਂ ਅਸੀਂ ਨੇ ਬਾਹਰ ਨਿਕਲਣਾ, ਉਸ ਤੋਂ ਬਾਹਰ ਨਿਕਲਣਾ ਪਊਗਾ ਬਾਈ।
ਹੂੰ
ਸਾਨੂੰ ਮੌਕੇ ਨਹੀਂ ਅਸੀਂ, ਕਿਉਂਕਿ ਮੈਂ ਉਹੀ ਗੱਲ ਕਹਿ ਕੇ ਹਟਿਆ ਕਿ ਜੇਕਰ ਪੰਜਾਬ ਬਚ ਸਕਦਾ ਤਾਂ ਨੌਜਵਾਨੀ ਦੇ ਵਿੱਚੋਂ ਬਚ ਸਕਦਾ।
ਜਿਹੜੇ ਬਜ਼ੁਰਗਾਂ ਨੇ ਕੰਮ ਪਿੱਛੇ ਕਰ ਲਏ, ਠੀਕ ਆ, ਉਹਨਾਂ ਦਾ ਧੰਨਵਾਦ ਆ, ਹੁਣ ਬਹਿ ਜਾਓ, ਨੌਜਵਾਨੀ ਨੂੰ ਕੰਮ ਕਰਨ ਦਿਓ, ਕਿਉਂਕਿ ਨੌਜਵਾਨੀ ਦਾ ਸੋਚਣ ਦਾ ਤਰੀਕਾ ਕੁਝ ਵੱਖਰਾ ਹੈ। ਨੌਜਵਾਨ ਅੱਜ ਤੋਂ ਵੀਹ ਸਾਲ ਪਹਿਲਾਂ ਵਾਂਗ ਨਹੀਂ ਸੋਚ ਰਿਹਾ, ਨੌਜਵਾਨ ਫਿਊਚਰ ਬਾਰੇ ਦੇਖ ਰਿਹਾ। ਨੌਜਵਾਨ ਪੰਜਾਬ ਛੱਡ ਕੇ ਨਹੀਂ ਜਾਣਾ ਚਾਹੁੰਦਾ, ਨੌਜਵਾਨ ਪੰਜਾਬ ਦੇ ਵਿੱਚ ਰਹਿਣਾ ਚਾਹੁੰਦਾ। ਨੌਜਵਾਨ ਕੈਨੇਡਾ ਅਮਰੀਕਾ ਜਾ ਕੇ ਦਿਹਾੜੀਆਂ ਨਹੀਂ ਕਰਨਾ ਚਾਹੁੰਦਾ। ਨੌਜਵਾਨ ਕਹਿੰਦਾ ਯਾਰ ਮੇਰੀ ਇੱਥੇ ਭੈਣ ਆ, ਮੇਰੀ ਇੱਥੇ ਮਾਂ ਏ, ਮੇਰਾ ਇੱਥੇ ਭਰਾ ਏ, ਮੇਰਾ ਚਾਚਾ, ਮੇਰਾ ਤਾਇਆ, ਮੈਂ ਉਹਨਾਂ ਦੇ ਕੋਲ ਰਹਿਣਾ ਚਾਹੁੰਦਾ। ਉਹ ਮੌਕੇ ਖੁਦ ਪੈਦਾ ਕਰੇਗਾ ਬਾਈ।